ਜੀ, ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜਿਹੜੀ ਪੰਜਾਬ ਵਿੱਚ, ਸੂਬੇ ਵਿੱਚ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਅਧੀਨ ਸਾਨੂੰ ਇੱਕ ਸੀਪੀ ਅੰਮ੍ਰਿਤਸਰ ਨੂੰ ਬੜੀ ਵੱਡੀ ਸਫਲਤਾ ਪ੍ਰਾਪਤ ਹੋਈ ਹੈ, ਜਿਹਦੇ ਵਿੱਚ ਥਾਣਾ ਡਿਵੀਜ਼ਨ ਏ ਵਿੱਚ ਇੱਕ ਮਾਮਲਾ ਦਰਜ ਹੋਇਆ ਸੀ NDPS act ਦੇ ਅਧੀਨ, ਜਿਹਦੇ ਵਿੱਚ ਸਮਗਲਰ, ਜਿਹੜਾ ਨਾਮੀ ਸਮਗਲਰ ਸੀਗਾ ਰੋਹਿਤ ਕੁਮਾਰ, ਉਸ ਨੂੰ ਆਪਾਂ 415 ਗ੍ਰਾਮ ਦੇ ਆਸ-ਪਾਸ ਹੀਰੋਇਨ ਜਿਹੜੀ ਸੀਗੀ ਉਹਨੂੰ ਰਿਕਵਰ ਕਰਵਾਈ ਸੀ ਉਤੋਂ ਤੇ ਉੱਤੇ ਪਰਚਾ ਦਰਜ ਹੋਇਆ ਸੀਗਾ। ਇਸੇ ਜਿਹੜੀ ਸਾਡੀ ਜਿਹੜੀ ਮੁਹਿੰਮ ਹੈਗੀ ਹੈ ਯੁੱਧ ਨਸ਼ਿਆਂ ਵਿਰੁੱਧ, ਇਹ ਤੇ ਕਾਰਵਾਈ ਕਰਦੇ ਹੋਏ ਆਪਾਂ 68F NDPS act ਦੇ ਅਧੀਨ ਇਹਦੀ ਜਿਹੜਾ ਘਰ ਦੇ ਵਿੱਚ ਜਿਹੜਾ ਪ੍ਰਾਪਰਟੀ ਇਲੀਗਲ ਤੌਰ ਤੇ ਬਣਾਈ ਗਈ ਸੀਗੀ, ਜਿਹੜਾ ਹਵਾਲੇ ਦੇ ਪੈਸੇ ਨਾਲ, ਜਿਹੜਾ ਨਸ਼ਿਆਂ ਦੇ ਕਾਰੋਬਾਰ ਕਰਕੇ ਜਿਹੜੀ ਰਕਮ ਲੈ ਕੇ ਜਿਹੜੀ ਆਹ ਪ੍ਰਾਪਰਟੀ ਬਣਾਈ ਹੈਗੀ ਆ, ਆਪਾਂ ਉਹ ਜਿਹੜੇ ਫਰੀਜ਼ਿੰਗ ਆਰਡਰ ਜਿਹੜੇ ਹੈਗੇ ਦਿੱਲੀ, ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਦਿੱਤੇ ਗਏ ਸੀ, ਉਹਦੀ ਤਮੀਲ ਕਰਵਾਉਣ ਆਏ ਆ। ਜਿਹੜੀ ਆਹ ਪ੍ਰਾਪਰਟੀ ਜਿਹੜੀ ਆਪਾਂ ਸਾਨੂੰ ਫਰੀਜ਼ਿੰਗ ਆਰਡਰ ਕਨਫਰਮਡ ਹੋਏ ਆ, ਇਹ ਟੋਟਲ ਜਿਹੜੀ ਹੈਗੀ ਹੈ 43 ਲੱਖ ਤੇ 95 ਹਜ਼ਾਰ ਦੀ ਪ੍ਰਾਪਰਟੀ ਹੈਗੀ ਹੈ। ਇਹਦੇ ਵਿੱਚ ਇਹ ਰਿਹਾਇਸ਼ੀ ਘਰ ਹੈਗਾ ਆ, ਇੱਕ ਇਹਨਾਂ ਦੀ ਹੌਂਡਾ ਅਮੇਜ਼ ਕਾਰ ਹੈਗੀ ਆ, ਡਰੱਗ ਮਨੀ ਜਿਹੜੀ ਰੋਹਿਤ ਤੋਂ ਰਿਕਵਰ ਹੋਈ ਸੀ ਉਹ ਹੈ, ਤੇ ਇਹਨਾਂ ਦੇ ਨਾਲ ਨਾਲ ਜਿਹੜੇ ਇਹਨਾਂ ਦੇ ਪਿਤਾ ਜੀ ਹੈਗੇ ਆ, ਉਹਨਾਂ ਦੇ ਖਾਤੇ ਵਿੱਚ 6.5 ਲੱਖ ਰੁਪਈਆ, ਇਹਨਾਂ ਦੀ ਮਾਤਾ ਦੇ ਅਕਾਊਂਟ ਵਿੱਚ 8 ਲੱਖ ਰੁਪਈਆ ਤੇ ਰਾਹੁਲ ਦੇ ਆਪਣੇ ਅਕਾਊਂਟ 'ਚ 3 ਲੱਖ 15 ਹਜ਼ਾਰ ਰੁਪਏ ਜਿਹੜੇ ਹੈ ਫਰੀਜ਼ ਹੋਏ। ਇਹ ਪਹਿਲਾਂ ਜਿਹੜਾ ਹੈਗਾ ਕੰਮ, ਇਹ ਫਰੂਟ ਦੀ ਰੇਹੜੀ ਆ, ਇਹ ਜੂਸ ਬਾਰ ਦੀ ਰੇਹੜੀ ਦਾ ਕੰਮ ਕਰਦਾ ਹੈਗਾ ਆ ਤੇ ਬੜੀ ਹੀ ਮਤਲਬ ਕਿ ਇੱਕ ਆਪ ਸਿੱਧ ਹੁੰਦਾ ਆ ਕਿ ਕੋਈ ਫਰੂਟ ਵਾਲਾ ਜਿਹੜਾ ਹੈਗਾ ਰੇਹੜੀ ਲਾ ਕੇ ਇੰਨੀ ਆਲੀਸ਼ਾਨ ਕੋਠੀ ਕਿੱਦਾਂ ਬਣਾ ਸਕਦਾ ਹੈ। ਤੇ ਜਿਹੜਾ ਵੀ ਪੈਸਾ ਹੈਗਾ ਆ, ਇਹ ਡਰੱਗ ਦਾ ਪੈਸਾ ਆ ਤੇ ਇਸ ਤੇ ਕਾਰਵਾਈ ਕਰਦੇ ਹੋਏ ਇਸ ਪ੍ਰਾਪਰਟੀ ਨੂੰ ਫਰੀਜ਼ ਕਰ ਦਿੱਤਾ ਗਿਆ। ਜੀ, ਇਹ ਨੋਟੋਰੀਅਸ ਬੰਦਾ ਹੈਗਾ ਆ। ਐਨਡੀ ਦੇ ਨਾਲ ਨਾਲ ਇਹ ਹੋਰ ਵੀ ਇਹਨੇ ਤੇ ਪਰਚੇ ਹੈਗੇ ਆ, ਆਰਮਸ ਐਕਟ ਦੇ ਪਰਚੇ ਹੈਗੇ ਆ, ਈਵਨ ਕਿ ਪੌਕਸੋ ਦਾ ਵੀ ਪਰਚਾ ਹੈਗਾ ਇੱਥੇ ਤੇ ਹੋਰ ਵੀ ਕਾਫੀ ਪਰਚੇ ਹੈਗੇ ਆ। ਦੇਖੋ, ਜਿਹੜੀ ਸਾਡੀ ਸਰਕਾਰ ਦੀ ਜਿਹੜੀ ਮੁਹਿੰਮ ਹੈਗੀ ਹੈ ਯੁੱਧ ਨਸ਼ਿਆਂ ਵਿਰੁੱਧ, ਇਹਦੇ ਵਿੱਚ ਕਲੀਅਰ ਐਂਡ ਕੱਟ ਜਿਹੜਾ ਹੈਗਾ ਆ ਸੰਦੇਸ਼ ਹੈਗਾ ਆ ਸਰਕਾਰ ਵੱਲੋਂ, ਪੁਲਿਸ ਵੱਲੋਂ ਵੀ, ਕਿ ਜੇ ਤੁਸੀਂ ਨਸ਼ਿਆਂ ਦਾ ਕਾਰੋਬਾਰ ਕਰਨਾ ਹੈਗਾ, ਤੁਹਾਨੂੰ ਬਖਸ਼ਿਆ ਨਹੀਂ ਜਾਊਗਾ। ਜਾਂ ਤੇ ਤੁਸੀਂ ਕਾਰੋਬਾਰ ਛੱਡ ਦਿਓ ਇਹ ਨਸ਼ਿਆਂ ਦਾ, ਜਾਂ ਤੁਸੀਂ ਪੰਜਾਬ ਛੱਡ ਦਿਓ।